ਇੱਕ ਬੰਦਾ ਗਾ, ਬਜ਼ੁਰਗ ਆ, ਉਹਦੀ ਸਾਰੀ ਉਮਰ ਲੰਘ ਗਈ, ਪਰ ਉਹਦੇ ਜਿਹੜੇ ਸ਼ਬਦ ਨੇ, ਜੇ ਆਪਾਂ ਕਹਿ ਦਈਏ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਉਹ ਤੋਂ ਘੱਟ ਸ਼ਬਦ ਨਹੀਂ ਉਹਦੇ। ਜਿਸ ਤਰ੍ਹਾਂ ਉਹਨੇ ਕਹਿਤਾ, ਜਿਸ ਤਰ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ, ਇੱਕ ਬਰਾਬਰ ਆ। ਤੁਸੀਂ ਸੋਚੋਗੇ ਵੀ ਕਿਉਂ, ਤੇ ਵੀਡੀਓ ਸੁਣ ਕੇ ਤੁਹਾਡੇ ਜਿਹੜੇ ਹੈਗੇ ਨੇ ਰੌਂਗਟੇ ਖੜ੍ਹੇ ਹੋ ਜਾਣਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ, ਕਲਿੱਪ। ਮੈਂ ਜੇ ਸੋਚਦਾਗਾ ਕਿ ਸਭ ਤੋਂ ਵੱਧ ਅੱਜ ਲੋਕਾਂ ਨੂੰ ਜੇਕਰ ਨਫ਼ਰਤ ਹੈਗੀ ਆ ਸਿੱਖ ਧਰਮ ਤੋਂ ਆ, ਜਿਹੜੇ ਸਿੱਖਾਂ ਦੇ ਵਿੱਚ ਪੈਦਾ ਹੋ ਕੇ, ਸਿੱਖਾਂ ਦੇ ਘਰ ਜੰਮ ਕੇ ਤੇ ਢਗਬੰਜ ਕਰਦੇ ਨੇ ਜਾਤੀਵਾਦ ਦੇ ਨਾਂ ਤੇ, ਜਿਨ੍ਹਾਂ ਨੂੰ ਕਹਿੰਦੇ ਨੇ ਜੱਟ, ਉਹ ਨਹੀਂ ਫੈਲਾ ਰਹੇ। ਜਿਹੜੇ ਜਾਤੀਵਾਦ ਫੈਲਾ ਰਹੇ ਨੇ, ਉਹ ਲੋਕ ਕੌਣ ਨੇ, ਉਹ ਤੁਹਾਨੂੰ ਸਮਝਣਾ ਜ਼ਰੂਰੀ ਪਵੇਗਾ। ਇਹ ਬੜੇ ਅਫਸੋਸ ਨਾਲ ਅੱਜ ਮੈਨੂੰ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਇੱਕ ਬੰਦਾ ਗਾ, ਬਜ਼ੁਰਗ ਆ, ਉਹਦੀ ਸਾਰੀ ਉਮਰ ਲੰਘ ਗਈ, ਪਰ ਉਹਦੇ ਜਿਹੜੇ ਸ਼ਬਦ ਨੇ, ਜੇ ਆਪਾਂ ਕਹਿ ਦਈਏ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਉਹ ਤੋਂ ਘੱਟ ਸ਼ਬਦ ਨਹੀਂ ਉਹਦੇ। ਜਿਸ ਤਰ੍ਹਾਂ ਉਹਨੇ ਕਹਿਤਾ, ਜਿਸ ਤਰ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ, ਇੱਕ ਬਰਾਬਰ ਆ। ਤੁਸੀਂ ਸੋਚੋਗੇ ਵੀ ਕਿਉਂ, ਤੇ ਵੀਡੀਓ ਸੁਣ ਕੇ ਤੁਹਾਡੇ ਜਿਹੜੇ ਹੈਗੇ ਨੇ ਰੌਂਗਟੇ ਖੜ੍ਹੇ ਹੋ ਜਾਣਗੇ। ਬਹੁਤਿਆਂ ਨੇ ਹੋ ਸਕਦਾ ਇਹ ਜਿਹੜਾ ਬਜ਼ੁਰਗ ਆ ਵੇਖਿਆ ਹੋਵੇਗਾ, ਅਕਸਰ ਮੈਂ ਵੇਖਦਾ ਰਹਿੰਦਾ ਗਾ, ਇਹ ਊਲ ਜਲੂਲ ਜਾਤਾਂ ਦੇ ਨਾਮ ਤੇ, ਧਰਮਾਂ ਦੇ ਨਾਮ ਤੇ ਲੈ ਕੇ ਇਹ ਬੋਲਦਾ ਰਹਿੰਦਾ ਬੰਦਾ। ਪਤਾ ਨਹੀਂ ਕਿਹੜਾ ਇਹ ਕਿੱਥੋਂ ਦੇ ਲੋਕ ਨੇ, ਕਿਹੜਾ ਇਹਨਾਂ ਨੂੰ ਲੋਕ ਪਲਾਂਟ ਕਰਦੇ ਨੇ। ਸਾਡਾ ਸਿੱਖ ਧਰਮ ਆ, ਅਸੀਂ ਕਹਿੰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਤਾ ਨਹੀਂ ਕਿਉਂ ਚੁੱਪ ਨੇ, ਪਤਾ ਨਹੀਂ ਕਿਉਂ ਮੂੰਹ ਦੇ ਵਿੱਚ ਘੁੰਗਣੀਆਂ ਪਾਈਆਂ ਨੇ। ਲੋਕ ਸਟੈਂਡ ਕਿਉਂ ਨਹੀਂ ਲੈਂਦੇ? ਸਿੱਖ ਧਰਮ ਸਟੈਂਡ ਕਾਹਤੋਂ ਨਹੀਂ ਲੈਂਦਾ ਇਹਨਾਂ ਉੱਤੇ? ਜਦੋਂ ਅਸੀਂ ਇਹ ਜਿਹੜੀਆਂ ਇਹ ਐਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ, ਅਸੀਂ ਉੱਥੇ ਬੋਲਦੇ ਨਹੀਂ। ਇਸ ਕਰਕੇ ਸਾਡੇ ਸਿੱਖ ਕੌਮ ਦਾ ਬਖੇੜਾ ਇਹਨਾਂ ਲੋਕਾਂ ਨੇ ਤੇ ਬੇੜਾ ਗਰਕ ਕੀਤਾ ਗਾ। ਇਸ ਕਰਕੇ ਬੇਅਦਬੀਆਂ ਵਧੀਆਂ ਨੇ। ਜਿਵੇਂ ਅੱਜ ਤੁਹਾਨੂੰ ਇੱਕ ਮੈਂ ਵੀਡੀਓ ਪਹਿਲਾਂ ਦਿਖਾ ਕੇ ਹਟਿਆਂਗਾ, ਤੁਹਾਨੂੰ ਦੁਬਾਰੇ ਦਿਖਾ ਦੇਣਾ ਵੀਡੀਓ ਕਿ ਗੁਰਦੁਆਰਾ ਜੰਡਾਲੀ ਸਰ ਪਾਤਸ਼ਾਹੀ ਦਸਵੀਂ ਕੋਟ ਸਮੀਰ ਵਿਖੇ ਨੌ ਔਰਤਾਂ ਨੇ ਕੀ ਕੀਤਾ, ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਨੇ ਵੜਦੀਆਂ ਨੇ, ਵੜ ਕੇ ਇਨਵਰਟਰ ਤੇ ਬੈਟਰੀ ਚੋਰੀ ਕਰਦੀਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚੋਂ। ਕਈ ਗੁਰਦੁਆਰਾ ਸਾਹਿਬ ਤੋਂ ਉਹਨਾਂ ਨੇ ਚੋਰੀਆਂ ਕੀਤੀਆਂ। ਨਾਲ ਇੱਕ 10ਵਾਂ ਬੰਦਾ ਸੀ, ਆਟੋ ਚਾਲਕ ਬੰਦਾ ਰਲਿਆ ਹੋਇਆ ਸੀ ਨਾਲ। ਅੱਜ ਉਹ ਬਠਿੰਡਾ ਪੁਲਿਸ ਦੇ ਜਿਹੜੀਆਂ ਅੜਿੱਕੇ ਆ ਗਈਆਂ ਨੇ। ਨੌ ਦੇ ਨੌ ਔਰਤਾਂ ਨੇ ਜਿਹੜੀਆਂ ਬਠਿੰਡਾ ਦੀਆਂ ਨੇ। ਵੇਖੋ, ਇਹਨਾਂ ਨੂੰ ਗੁਰੂ ਘਰ ਕਿਉਂ ਹੀ ਨਜ਼ਰ ਆਉਂਦੇ ਆ? ਜੇ ਕੋਈ ਬੇਅਦਬੀ ਕਰਦਾਗਾ ਤਾਂ ਕਹਿੰਦੇ ਮੈਂਟਲ ਆ ਜੀ ਇਹ, ਇਹ ਬੁੱਧੀ ਨਹੀਂ ਇਹਦੀ ਜੀ, ਇਹ ਐਂ ਆ ਜੀ, ਇਹ ਫਲਾਨਾ ਜੀ, ਧਮਕਾ ਜੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਦੇਖੋ ਕਿੱਡੀ ਵੱਡੀ ਇਕੱਠੀਆਂ ਨੌ ਔਰਤਾਂ ਨੇ ਜਿਹੜੀਆਂ ਗੁਰੂ ਘਰ ਦੇ ਵਿੱਚ ਵੜਦੀਆਂ ਨੇ, ਇਨਵਰਟਰ ਤੇ ਬੈਟਰਾ ਚੋਰੀ ਕਰ ਲੈਂਦੀਆਂ ਨੇ ਤੇ 10ਵਾਂ ਆਟੋ ਚਾਲਕ ਰਲਿਆ ਹੋਇਆਗਾ। ਕਿੱਡੇ ਦੁਸ਼ਟ ਭ੍ਰਿਸ਼ਟ ਲੋਕ ਹੋ ਗਏ ਨੇ, ਇਹਨਾਂ ਨੂੰ ਗੁਰੂ ਘਰ ਹੀ ਕਿਉਂ ਨਜ਼ਰ ਆਉਂਦੇ ਨੇ?
ਤੇ ਬੜਾ ਦੁਖਦਾਈ ਗੱਲ ਆ ਜਿਹੜੀ ਇਹ ਸਾਨੂੰ ਅੱਜ ਸਹਿਣੀ ਪੈ ਰਹੀ ਆ ਸਿੱਖ ਧਰਮ ਨੂੰ ਖਾਸ ਕਰਕੇ। ਅਸੀਂ ਦਰਬਾਰ ਸਾਹਿਬ ਜਾਂਦੇ ਆ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੁੰਦੇ ਨੇ, ਉਹ ਕੀ ਕਰਦੇ ਨੇ ਵਿਚਾਰੇ, ਪਾਠ ਨਿਤਨੇਮ ਕਰਨ ਤੋਂ ਬਾਅਦ ਨਾਲ ਦੀ ਨਾਲ ਜਿੰਦਾ ਠੋਕ ਦਿੰਦੇ ਨੇ। ਕਿਉਂ? ਉਹ ਡਰਦੇ ਨੇ ਕਿਤੇ ਨਾ ਕਿਤੇ ਕੋਈ ਪਾਪੀ ਆ ਕੇ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕਰ ਦੇ। ਕਈ ਲੋਕ ਤਾਂ ਹੁਣ ਉਹ ਤੋਂ ਬਾਅਦ ਮੱਥਾ ਟੇਕਣ ਨਹੀਂ ਜਾਂਦੇ, ਕਈ ਵਿਚਾਰੇ ਦੂਰੋਂ ਨਮਸਕਾਰ ਕਰਕੇ ਮੁੜ ਆਉਂਦੇ ਆ। ਇਹਨਾਂ ਪਾਪੀਆਂ ਲੋਕਾਂ ਨੇ ਐਡਾ ਜਿਹੜਾ ਗਾ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਆ ਲੋਕਾਂ ਨੂੰ। ਮੈਂ ਤੁਹਾਨੂੰ ਉਹ ਬੰਦੇ ਦੀ ਵੀਡੀਓ ਸੁਣਾਉਣਾ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆਂਗਾ ਕਿ ਇਹ ਜਿਹੜੇ ਨਫ਼ਰਤ ਦੇ ਬੀਜ ਬੀਜੇ ਜਾ ਰਹੇ ਨੇ, ਬਹੁਤ ਹੀ ਭਿਆਨਕ ਸਿੱਟੇ ਨਿਕਲਣ ਵਾਲੇ ਨੇ। ਤੁਸੀਂ ਜੇਕਰ ਅਕਾਲ ਤਖਤ ਸਾਹਿਬ ਜਿਹੜੇ ਸਮੇਂ ਸਿਰ ਸਟੈਂਡ ਨਹੀਂ ਲੈਂਦਾ ਜਾਂ ਸਾਡੇ ਬੁੱਧੀਜੀਵੀ ਸਿੱਖ ਨੇ, ਪ੍ਰਚਾਰਕ ਨੇ, ਉਹ ਬੋਲਦੇ ਨਹੀਂ, ਇਹ ਧਰਮ ਤੇ ਜਾਤੀ ਦੇ ਨਾਂ ਤੇ ਜਿਹੜਾ ਪਾੜਾ ਇਹ ਲੋਕ ਪਾ ਰਹੇ ਨੇ, ਬਹੁਤ ਵੱਡਾ ਘਾਤਕ ਆ। ਤੁਹਾਨੂੰ ਮੈਂ ਵੀਡੀਓ ਦੇ ਬੋਲ ਸੁਣਾਉਣਾ, ਇਹਦੇ ਬੋਲ ਸੁਣ ਕੇ ਤੁਹਾਨੂੰ ਆਪੇ ਬੜਾ ਗੁੱਸਾ ਆਵੇਗਾ।
ਸਾਹਿਬ ਤਾਂ ਪਹਿਲਾਂ ਹੀ ਭਿੱਟਿਆ ਭਟਾਇਆ ਹੈ, ਮੈਂ ਨਹੀਂ ਪਿੱਟਿਆ, ਉਹ ਤਾਂ ਰਵਿਦਾਸ ਨੇ ਪਿੱਟਿਆ ਹੋਇਆ ਹੈ। ਵੀ ਤੁਸੀਂ ਦੱਸੋ ਮੈਨੂੰ ਕੀ ਕਾਰਨ ਹੈ, ਕਿਉਂ ਮੈਨੂੰ ਤੁਸੀਂ ਕਹਿੰਦੇ ਹੋ ਇਹ ਗੱਲ? ਕਹਿੰਦੇ ਤੂੰ ਗੁਰੂ ਗ੍ਰੰਥ ਸਾਹਿਬ ਪਿੱਟਤਾ। ਕੱਢੋ ਗੁਰਬਾਣੀ ਵਿੱਚੋਂ ਉਹ ਰਵਿਦਾਸ ਦੇ ਵਰਕੇ ਕੱਢ ਕੇ ਦਿਓ ਮੈਨੂੰ, ਪਾੜ ਕੇ ਦਿਓ ਵਰਕੇ, ਬਾਕੀ ਤਾਂ ਤੁਹਾਡਾ ਆਪਦਾ ਰੱਖ ਲਓ ਗੁਰੂ ਗ੍ਰੰਥ ਸਾਹਿਬ। ਜਾ ਕੇ ਹੱਥ ਮੂੰਹ ਧੋਤਾ।
ਆ ਵੇਖੋ ਯਾਰ ਹੁਣ ਕਿੱਡਾ ਵੱਡਾ, ਤੁਹਾਨੂੰ ਮੈਂ ਵੀਡੀਓ ਦੁਬਾਰੇ ਵੀ ਸੁਣਾਉਣਾਗਾ। ਇਹ ਬੰਦਾ ਗਾ ਪਤਾ ਕੌਣ, ਹੁਣ ਮੇਰੇ ਮੂੰਹ ਚੋਂ ਮੈਂ ਸ਼ਬਦ ਕਿਸ ਤਰ੍ਹਾਂ ਕੱਢਾਂ। ਮੈਂ ਇਸ ਪਾਪੀ ਹਰਾਮੀ ਨੂੰ ਪੁੱਛਣਾ ਚਾਹਣਾ, ਜਿਸ ਤਰ੍ਹਾਂ ਇਹ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਤਾਂ ਪਹਿਲਾਂ ਭਿੱਟਿਆ ਭਟਾਇਆ ਗਿਆ ਭਗਤ ਰਵਿਦਾਸ ਸਾਹਿਬ ਜੀ ਨੇ, ਜਿਨ੍ਹਾਂ ਨੇ ਗੁਰਬਾਣੀ ਲਿਖੀ ਆ, ਬਹੁਤ ਹੀ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਰਬ ਧਰਮਾਂ ਨੂੰ ਸਤਿਕਾਰ ਕੀਤਾ ਗਾ। ਸਭ ਧਰਮਾਂ ਦਾ ਜਿਹੜਾ ਕੋਈ ਜਾਤੀ ਪਾਤ ਨਹੀਂ, ਕੋਈ ਨਹੀਂ, ਜੇ ਵਿਤਕਰਾ ਕੋਈ ਨਹੀਂ। ਜੇ ਅਸੀਂ ਮੱਥਾ ਟੇਕਦੇ ਹਾਂ ਤਾਂ ਬਰਾਬਰ ਗੁਰੂ ਭਗਤ ਗੁਰੂ ਰਵਿਦਾਸ ਨੂੰ ਵੀ ਟੇਕਦੇ ਹਾਂ। ਇਹ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਭਿੱਟਤਾ ਭਗਤ ਰਵਿਦਾਸ ਨੇ, ਕਹਿੰਦਾ ਸਾਨੂੰ, ਕਹਿੰਦਾ ਤੂੰ ਵਰਕੇ ਕੱਢ ਕੇ ਦੇ ਦਿਓ ਗੁਰੂ ਗ੍ਰੰਥ ਸਾਹਿਬ ਦੇ, ਪਾੜ ਕੇ ਦੇ ਦਿਓ, ਕਹਿੰਦਾ ਆਪਦੇ ਗੁਰੂ ਗ੍ਰੰਥ ਸਾਹਿਬ ਰੱਖ ਲਓ। ਐਡਾ ਮੈਨੂੰ ਆਪਦੇ ਮੂੰਹ ਚੋਂ ਮੇਰੀ ਜ਼ਬਾਨ ਸੜ ਜੇ ਤੇ ਮੈਨੂੰ ਵੀ ਇਹ ਜਿਹੜੀਆਂ ਇਹ ਲਾਈਨਾਂ ਨੇ ਇਹ ਬੰਦੇ ਦੇ ਮਗਰ ਲੱਗ ਕੇ ਬੋਲਣੀਆਂ ਪੈ ਰਹੀਆਂ ਨੇ। ਬੜਾ ਦੁੱਖ ਹੁੰਦਾਗਾ ਜਦੋਂ ਇਹੋ ਜਿਹੇ ਲੋਕ, ਜਿਹੜੇ ਦੁਸ਼ਟ ਲੋਕ ਨੇ, ਜਿਹੜੇ ਇਹੋ ਜਿਹੇ ਸ਼ਬਦਾਵਲੀ ਵਰਤਦੇ ਨੇ। ਦੁਬਾਰੇ ਤੁਹਾਨੂੰ ਮੈਂ ਇੱਕ ਵਾਰੀ ਫਿਰ ਸੁਣਾ ਦਿੰਦਾਗਾ।
ਗੁਰੂ ਗ੍ਰੰਥ ਸਾਹਿਬ ਤਾਂ ਪਹਿਲਾਂ ਹੀ ਭਿੱਟਿਆ ਭਟਾਇਆ ਹੈ, ਮੈਂ ਨਹੀਂ ਪਿੱਟਿਆ, ਉਹ ਤਾਂ ਰਵਿਦਾਸ ਨੇ ਪਿੱਟਿਆ ਹੋਇਆ ਹੈ। ਵੀ ਤੁਸੀਂ ਦੱਸੋ ਮੈਨੂੰ ਕੀ ਕਾਰਨ ਹੈ, ਕਿਉਂ ਮੈਨੂੰ ਤੁਸੀਂ ਕਹਿੰਦੇ ਹੋ ਇਹ ਗੱਲ? ਕਹਿੰਦੇ ਤੂੰ ਗੁਰੂ ਗ੍ਰੰਥ ਸਾਹਿਬ ਪਿੱਟਤਾ। ਕੱਢੋ ਗੁਰਬਾਣੀ ਵਿੱਚੋਂ ਉਹ ਰਵਿਦਾਸ ਦੇ ਵਰਕੇ ਕੱਢ ਕੇ ਦਿਓ ਮੈਨੂੰ, ਪਾੜ ਕੇ ਦਿਓ ਵਰਕੇ, ਬਾਕੀ ਤਾਂ ਤੁਹਾਡਾ ਆਪਦਾ ਰੱਖ ਲਓ ਗੁਰੂ ਗ੍ਰੰਥ ਸਾਹਿਬ। ਜਾ ਕੇ ਹੱਥ ਮੂੰਹ
ਹੁਣ ਦੱਸੋ ਐਡੂ ਉੱਤ ਦੀ ਬੇਅਦਬੀ ਕੀ ਹੋਊਗੀ?
ਧੋਤਾ।
ਜਿਹੜੇ ਬੰਦੇ ਨੇ ਐਡੀਆਂ ਵੱਡੀਆਂ, ਜਿਹੜੇ ਬੰਦੇ ਮੂਰਖ ਨੇ ਐਡੀ ਵੱਡੀ ਗੱਲ ਕਹਿ ਦਿੱਤੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਜਿਹਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਜਿਹੜੇ ਸਾਰੇ ਧਰਮ ਚੌ ਵਰਨਾਂ ਦਾ ਸਾਂਝਾ ਉਪਦੇਸ਼ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇੱਥੇ ਕੋਈ ਜਾਤ ਨਹੀਂ ਦੇਖੀ ਜਾਂਦੀ, ਕੋਈ ਪਾਤ ਨਹੀਂ ਦੇਖੀ ਜਾਂਦੀ, ਕੋਈ ਊਚ ਨਹੀਂ, ਕੋਈ ਨੀਚ ਨਹੀਂ। ਜੇਕਰ ਮਹਾਰਾਜਾ ਆਉਂਦਾ ਗਾ, ਰਾਜਾ ਆਉਂਦਾ, ਤਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਨਮਸਕਾਰ ਕਰਦਾ ਗਾ। ਜੇ ਕੋਈ ਆਮ ਕਿਰਤੀ ਲੋਕ ਆ, ਤਾਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਨੇ। ਇਹ ਬੰਦਾ ਜਿਹੜਾ ਕੌਣ ਆ, ਜਿਹਨੇ ਐਡੀ ਵੱਡੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਜਿਹਨੇ ਭੱਦੀ ਸ਼ਬਦਾਵਲੀ ਵਰਤੀ ਆ? ਇਹਨਾਂ ਲੋਕਾਂ ਤੇ ਪਰਚੇ ਦਰਜ ਕਿਉਂ ਨਹੀਂ ਕਰਵਾਏ ਜਾਂਦੇ? ਹੁਣ ਦੱਸੋ, ਇਹ ਤੇ ਪਰਚਾ ਬਣਦਾ ਕਿ ਨਹੀਂ ਬਣਦਾਗਾ? ਤੁਸੀਂ ਕਮੈਂਟ ਕਰਕੇ ਆਪ ਦੱਸ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਇਸ ਪਾਪੀ ਬਾਰੇ ਹੋਰ ਕਿੰਨਾ ਕੁ ਬੋਲਾਂ? ਹੁਣ ਕੀ ਇਹੋ ਜਿਹੇ ਮੂਰਖ ਲੋਕਾਂ ਨੂੰ ਕਹਾਂ? ਫਿਰ ਕਹਿ ਦਿੰਦੇ ਆ ਜੀ ਆ ਕਿ ਜੇ ਕਿਸੇ ਨੇ ਤੁਹਾਨੂੰ ਕੁਝ ਕਹਿਤਾ, ਪਹਿਲੀ ਗੱਲ ਤਾਂ ਮੈਂ ਨਹੀਂ ਸੋਚਦਾ ਕਿ ਕਿਸੇ ਨੇ ਕਿਹਾ ਹੋਣਾ। ਚਲੋ ਮੰਨ ਲਓ ਜੇ ਕਿਸੇ ਨੇ ਕਹਿ ਦਿੱਤਾ, ਤੂੰ ਉਹਦੇ ਉੱਤੇ ਕਰ ਬੰਦੇ ਇਕੱਠੇ, ਪੰਚਾਇਤ ਇਕੱਠੀ ਕਰ, ਉਹਦੇ ਉੱਤੇ ਇੱਕ ਮੁਕੱਦਮਾ ਦਰਜ ਕਰਾ। ਜੇ ਕੋਈ ਬੰਦਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਜਾਂ ਭਗਤ ਰਵਿਦਾਸ ਬਾਰੇ ਜਾਂ ਕਿਸੇ ਵੀ ਭਗਤ ਬਾਰੇ ਬੋਲਦਾਗਾ, ਤੂੰ ਸਿੱਧਾ ਸਿੱਧਾ ਗੁਰੂ ਗ੍ਰੰਥ ਸਾਹਿਬ ਨੂੰ ਟਾਰਗੇਟ ਕਰ ਦਿੱਤਾ। ਕਿੱਡੀ ਸ਼ਰਮ ਵਾਲੀ ਗੱਲ ਆ। ਪਤਾ ਨਹੀਂ ਕਿਹੜਾ ਇਹ ਬੰਦਾ ਗਾ, ਐਡਾ ਇਹਨੂੰ ਹਰਾਮੀ ਆ ਇਹ, ਜਦੋਂ ਬੋਲਦਾ ਨਾ ਕੁੱਤਿਆਂ ਵਾਂਗੂ ਬਕਵਾਸ ਕਰਦਾ ਇਹ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਬੰਦਾ ਕੌਣ ਆ? ਇਹਦੇ ਉੱਤੇ ਸ਼੍ਰੋਮਣੀ ਕਮੇਟੀ, ਸ੍ਰੀ ਅਕਾਲ ਤਖਤ ਦੇ ਜਥੇਦਾਰ ਆ, ਇਹ ਤੇ ਪਰਚਾ ਦਰਜ ਕਰਵਾਉਣ ਇਸ ਬੰਦੇ ਉੱਤੇ। ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਹਰਾਮੀ ਜਿਹੜਾ ਕਿ ਗਾਹਾਂ ਵਾਸਤੇ ਜਿਹੜੇ ਇਹ ਸ਼ਬਦ ਬੋਲ ਜਿਹੜੇ ਨੇ ਮੂੰਹ ਵਿੱਚੋਂ ਕੱਢੇ ਆ, ਤੇ ਭੁੱਲ ਕੇ ਵੀ ਜਿਹੜਾ ਬੰਦਾ ਇਹੋ ਜਿਹੇ ਬੋਲ ਕਬੋਲ ਗੁਰੂ ਗ੍ਰੰਥ ਸਾਹਿਬ ਬਾਰੇ, ਭਗਤ ਗੁਰੂ ਰਵਿਦਾਸ ਬਾਰੇ ਜਾਂ ਹੋਰ ਭਗਤਾਂ ਬਾਰੇ ਜਾਂ ਹੋਰ ਗੁਰੂਆਂ ਬਾਰੇ ਕਦੇ ਨਾ ਬੋਲ ਸਕੇ। ਜੇਕਰ ਇਸ ਬੰਦੇ ਉੱਤੇ ਪਰਚਾ ਦਰਜ ਨਾ ਹੋਇਆ ਤਾਂ ਇਹ ਸਮਝ ਲਓ ਕਿ ਸਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਕਿ ਮੈਂ ਇਹ ਸੋਚੂੰਗਾ ਕਿ ਤੁਹਾਡੇ ਅੰਦਰ ਸਿੱਖੀ ਪ੍ਰਤੀ ਇੱਕ ਪਿਆਰ ਆ, ਇੱਕ ਦਰਦ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।